ਸਾਡੇ ਲੀਡਰਾਂ ਨੂੰ ਆਪਣੀਆਂ ਤਿਜੌਰੀਆਂ ਭਰਨ ਤੋਂ ਵਿਹਲ ਹੀ ਨਹੀਂ ਮਿਲਦੀ। ਇਕੱਲੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਨਹੀਂ, ਇਹ ਤੋਂ ਪਹਿਲਾਂ ਵੀ ਫਲੱਡ ਆਉਂਦੇ ਰਹੇ ਨੇ, ਉਹਨਾਂ ਨੇ ਵੀ ਕੁਝ ਨਹੀਂ ਕਰਿਆ। ਹੁਣ ਨੈਤਿਕ ਜ਼ਿੰਮੇਵਾਰੀ ਇਹ ਮੰਨਦੀ ਹੈ ਬਣਦੀ ਆ ਕਿ ਪੰਜਾਬ ਦੀਆਂ ਤਿੰਨੇ ਵੱਡੀਆਂ ਪਾਰਟੀਆਂ ਨੈਤਿਕ ਪੱਧਰ ਤੇ ਮੰਨ ਲੈਣ ਕਿ ਅਸੀਂ ਪੰਜਾਬ ਨੂੰ ਲੁੱਟਣ ਤੋਂ, ਨਿਚੋੜਨ ਤੋਂ, ਚੂੰਡਣ ਤੋਂ ਬਿਨਾਂ ਕੱਖ ਨਹੀਂ ਕੀਤਾ, ਅਸੀਂ ਹੜ੍ਹਾਂ ਦੇ ਨੂੰ ਰੋਕਣ ਦਾ ਕੋਈ ਪ੍ਰਬੰਧ ਨਹੀਂ ਕੀਤਾ। ਇਹਦੀ ਨੈਤਿਕ ਜ਼ਿੰਮੇਵਾਰੀ ਇਹਨਾਂ ਪਾਰਟੀਆਂ ਨੂੰ ਲੈਣੀ ਬਣਦੀ ਆ, ਕਿਉਂਕਿ ਅਕਾਲੀਆਂ ਦੇ ਸਮੇਂ ਵੀ ਹੜ੍ਹ ਆਏ, ਕਾਂਗਰਸ ਦੇ ਸਮੇਂ ਵੀ ਹੜ੍ਹ ਆਏ ਤੇ ਝਾੜੂ ਵਾਲਿਆਂ ਦੇ ਸਮੇਂ ਵੀ ਹੜ੍ਹ ਆ ਰਹੇ ਨੇ। ਤੇਈ ਚ ਵੀ ਆਏ ਤੇ ਪੱਚੀ ਚ ਵੀ ਆਏ। ਪਟਿਆਲੇ ਦੇ ਇੱਕ ਨਦੀ ਆ ਜਿਹੜੀ ਪਹਿਲਾਂ ਤੇਈ ਚ ਟੁੱਟੀ ਸੀ, ਉਹ ਹਾਲੇ ਤੱਕ ਵੀ ਕਈ ਥਾਂ ਤੇ ਟੁੱਟੀ ਹੋ ਪਈ ਆ। ਬੰਨਾਂ ਨੂੰ ਮਜ਼ਬੂਤ ਕਰਨ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਪਰ ਉਹਨਾਂ ਨੇ ਕਿਸੇ ਵੱਲ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਜਦੋਂ ਪਾਣੀ ਆਇਆ ਤਾਂ ਉਹ ਬੰਨ ਟੁੱਟ ਗਏ। ਘੱਗਰ ਦਰਿਆ ਦੇ ਉੱਪਰ ਪਾਣੀ ਚੜ੍ਹਨ ਤੋਂ ਬਾਅਦ ਲੋਕਾਂ ਨੇ ਆਪ ਬੰਨਾਂ ਦੀ ਮੁਰੰਮਤ ਕੀਤੀ। ਇੱਕ ਫੁੱਟ ਘੱਗਰ ਨੀਵਾਂ ਚੱਲਦਾ ਸੀ ਤੇ ਲੋਕ ਬੰਨ ਬਣਾਉਂਦੇ ਰਹੇ। ਅੱਜ ਤੱਕ ਲੋਕ ਉਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਨੇ। ਮੁੱਖ ਮੰਤਰੀ ਦੇ ਭਰਾ ਗਿਆਨ ਸਿੰਘ ਮਾਨ ਨੇ ਵੀ ਇਹ ਗੱਲ ਮੰਨੀ ਆ ਕਿ ਦੋ ਸੌ ਪੰਜਾਹ ਕਰੋੜ ਰੁਪਈਆ ਇਹਨਾਂ ਨਦੀਆਂ ਨਾਲਿਆਂ ਦੀ ਸਾਫ਼ ਸਫਾਈ ਵਾਸਤੇ ਰੱਖਿਆ ਗਿਆ ਸੀ, ਪਰ ਉਹ ਕਿੱਥੇ ਗਿਆ ਇਹਦਾ ਪਤਾ ਨਹੀਂ ਲੱਗਿਆ। ਕੱਟੜ ਇਮਾਨਦਾਰ ਸਰਕਾਰ ਦੇ ਉੱਪਰ ਉਹਦੇ ਮੁੱਖ ਮੰਤਰੀ ਦੇ ਆਪਦੇ ਭਰਾ ਨੇ ਇਹ ਆਰੋਪ ਨੇ ਜਿਹੜੇ ਉਹ ਲਾਏ ਨੇ। ਪੰਜਾਬ ਸਰਕਾਰ ਦਾ ਅਦਾਰਾ ਮਾਈਨਜ਼ ਐਂਡ ਜਿਓਲੋਜੀ ਡਿਪਾਰਟਮੈਂਟ, ਉਹਨੇ ਦੋ ਹਜ਼ਾਰ ਉੱਨੀ ਦੇ ਹੜ੍ਹਾਂ ਬਾਰੇ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਰਿਪੋਰਟ ਜਾਰੀ ਕੀਤੀ ਸੀ, ਜਿਸ ਦੇ ਵਿੱਚ ਉਸਨੇ ਮੰਨਿਆ ਸੀ ਕਿ ਦੋ ਹਜ਼ਾਰ ਉੱਨੀ ਦੇ ਹੜ੍ਹਾਂ ਦਾ ਕਾਰਨ ਦਰਿਆਵਾਂ ਦੇ ਵਿੱਚ ਗਾਰ ਭਰਨਾ, ਰੇਤਾ ਭਰਨਾ ਤੇ ਬਜਰੀ ਭਰਨਾ ਗਾ, ਜਿਹਦੇ ਜਿਹਦਾ ਮੋਟਾ ਜਿਹਾ ਇਹ ਕਿਹਾ ਜਾ ਸਕਦਾ ਕਿ ਦਰਿਆ ਦਰਿਆਵਾਂ ਦੀ ਤੇ ਨਦੀਆਂ ਨਾਲਿਆਂ ਦੀ ਸਫਾਈ ਨਾ ਹੋਣ ਕਰਕੇ ਇਹ ਹੜ੍ਹ ਆਏ ਸੀਗੇ। ਸਰਕਾਰ ਦੇ ਆਪਦੇ ਅਦਾਰੇ ਨੇ ਮੰਨਿਆ, ਪਰ ਉਹ ਰਿਪੋਰਟ ਪਤਾ ਨਹੀਂ ਸਰਕਾਰ ਦੇ ਅਧਿਕਾਰੀਆਂ ਨੇ ਤੇ ਸਰਕਾਰ ਦੇ ਮੰਤਰੀਆਂ ਨੇ ਪੜ੍ਹੀ ਆ ਜਾਂ ਨਹੀਂ ਪੜ੍ਹੀ ਆ। ਇਸ ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜੇ ਇਹਨਾਂ ਦਰਿਆਵਾਂ ਦੀ ਸਾਫ਼ ਸਫਾਈ ਹੋਵੇ ਤਾਂ ਇਹਨਾਂ ਦੀ ਸਮਰੱਥਾ ਪੰਦਰਾਂ ਹਜ਼ਾਰ ਕਿਊਸਕ ਤੋਂ ਪੰਜਾਹ ਹਜ਼ਾਰ ਕਿਊਸਕ ਤੱਕ ਵੱਧ ਸਕਦੀ ਆ। ਭਾਖੜਾ ਡੈਮ ਦੀ ਸਮਰੱਥਾ ਵੀ ਆਪਣੇ ਬਣਨ ਦੇ ਸਮੇਂ ਤੋਂ ਹੁਣ ਤੱਕ ਉੱਨੀ ਪਰਸੈਂਟ ਘਟ ਚੁੱਕੀ ਆ, ਕਿਉਂਕਿ ਇਹਨਾਂ ਦਰਿਆਵਾਂ ਦੇ ਵਿੱਚੋਂ ਆਮ ਬੰਦਾ ਕੋਈ ਰੇਤਾ ਨਹੀਂ ਕੱਢ ਸਕਦਾ। ਇਸ ਕਰਕੇ ਇਹ ਸਾਰੀ ਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੇ ਉੱਪਰ ਬਣਦੀ ਆ, ਪਰ ਸਰਕਾਰ ਆ ਜਿਹੜੀ ਉਹ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਉਂਦੀ ਤੇ ਲੋਕਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਂਦਾ।